ਸੁਣ ਦੇਸੀਆਂ ਦੇ ਗੁਣ ਅਸੀਂ ਲਿਖੇ ਚੁਣ ਚੁਣ। ਇਸ ਤਰ੍ਹਾਂ ਦੇ ਮਕਬੂਲ ਗਾਣੇ ਗਾਉਣ ਵਾਲੇ, ਜਿਵੇਂ ਕਿ ਕਾਹਦਾ ਉਹ ਪੁੱਤ ਜੱਟ ਦਾ ਜਿਹਨੂੰ ਬੈਕ ਨਾਲ ਟਰਾਲੀ ਲਾਉਣੀ ਆਈ, ਜੋਤ ਗਰੀਬੀ, ਤੇ ਮਿਸ ਪੂਜਾ ਨਾਲ ਵੀ ਬੜਾ ਫੇਮਸ ਇੱਕ ਦੁਗਾਣਾ ਗਾਇਆ ਹੈਗਾ, ਉੱਠੋ ਜੀ ਤੁਹਾਡੀ ਜਾਨ ਗੁੱਡ ਮਾਰਨਿੰਗ ਕਹਿੰਦੀ ਹੈ। ਗੁਰਵਿੰਦਰ ਬਰਾੜ ਦੀ ਗੱਲ ਕਰ ਰਿਹਾ ਮੈਂ, ਬਠਿੰਡਾ ਦੇ ਮਕਬੂਲ ਮਸ਼ਹੂਰ ਗਾਇਕ ਗੁਰਵਿੰਦਰ ਬਰਾੜ ਦੀ ਗੱਲ ਕਰ ਰਿਹਾ। ਅੱਜ ਉਹ ਇੱਧਰਲੇ ਪਾਸੇ ਕੰਮ ਲੱਗੇ ਹੋਏ ਨੇ ਤੇ ਜਮਾ ਆਪਣੇ ਦੇਸੀ ਰੂਪ ਦੇ ਵਿੱਚ ਨੇ, ਤੇ ਅਚਨਚੇਤੀ ਉਹਨਾਂ ਨੂੰ ਅਸੀਂ ਮਿਲਾਂਗੇ। ਉਹਨਾਂ ਨੂੰ ਨਹੀਂ ਪਤਾ ਕਿ ਉਹਨਾਂ ਵੱਲ ਕੈਮਰਾ ਜਾਣ ਵਾਲਾ ਹੈ ਹੁਣ। ਸੋ ਉਹ ਕੀ ਕਰ ਰਹੇ ਹੈ ਤੇ ਕਿਸ ਤਰ੍ਹਾਂ ਉਹ ਰਹਿੰਦੇ ਹੈ, ਧਰਾਤਲ ਪੱਧਰ ਦੇ ਉੱਤੇ ਵਿਚਰਨ ਵਾਲੇ ਇਹ ਗਾਇਕ ਜਿਨ੍ਹਾਂ ਦੀ ਇੱਕ ਸਰਪ੍ਰਾਈਜ਼ ਮੁਲਾਕਾਤ ਅੱਜ ਤੁਹਾਡੇ ਨਾਲ ਕਰਵਾਉਣ ਜਾ ਰਹੇ ਹਾਂ। ਸੋ ਆਓ ਚੱਲੀਏ, ਦੇਖਦੇ ਹਾਂ ਗੁਰਵਿੰਦਰ ਬਰਾੜ ਹੋਰੀ ਹੁਣ ਇਸ ਵੇਲੇ ਕਰ ਕੀ ਰਹੇ ਆ ਆਪਣੇ ਗ੍ਰਹਿ ਸਥਾਨ ਵਿਖੇ। ਆਓ। ਬਰਾੜ ਸਾਹਿਬ ਨਾ ਗੀਤ ਇਕੱਲੇ ਗਾਉਂਦੇ ਹੀ ਨਹੀਂਗੇ, ਸੁਣ ਦੇਸੀਆਂ ਦੇ ਗੁਣ, ਦੇਸੀ ਬੰਦੇ ਨੇ ਸਿਰੇ ਦੇ, ਜਿਹਨੂੰ ਬੈਕ ਨਾਲ ਟਰਾਲੀ ਲਾਉਣੀ ਆਈ, ਕਾਹਦਾ ਉਹ ਪੁੱਤ ਜੱਟ ਦਾ ਹੈ, ਜਿਹਨੇ ਤੜਕੇ ਉੱਠ ਕੇ ਇਹ ਕੰਮ ਨਾ ਕੀਤੇ, ਜਿੱਥੇ ਕਿਤੇ ਵੀ ਜਿਹੜੇ ਵੀ ਹਾਲਾਤ 'ਚ ਨੇ ਹੈ, ਉਹ ਕਾਹਦੇ ਜੱਟ ਦੇ ਪੁੱਤ। ਬਰਾੜ ਸਾਹਿਬ ਕੀ ਕਹੋਗੇ ਜੀ?
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਬਸ ਕੁਛ ਨਹੀਂ, ਅੱਜ ਫ੍ਰੀ ਸੀਗੇ ਤੇ ਮੈਂ ਕਿਹਾ ਚੱਲ ਗੰਢੇ ਲਾ ਲਈਏ। ਹੈਂ ਜੀ, ਰੁੱਤ ਹੈਗੀ ਹੈ।
ਠੀਕ ਆ, ਉਧਰ ਲੱਗੇ ਹੋਏ ਨੇ ਬਾਈ ਜੀ, ਤੁਹਾਨੂੰ ਦਿਖਾ ਦਿੰਨੇ ਆ।
ਹਾਂ,
ਲੈ ਰੁੱਤ ਹੈਗੀ ਹੈ, ਹੈਂ ਸਾਰੀ ਜਨਵਰੀ ਇਹ ਕੰਮ ਚੱਲਣਾ ਹੈਗਾ ਤੇ ਬਰਾੜ ਸਾਹਿਬ ਨੇ ਟਾਈਮ ਰਹਿੰਦੇ ਹੀ ਸ਼ੁਰੂ ਕਰ ਲਿਆ।
ਹਾਂਜੀ ਹਾਂਜੀ, ਅਸੀਂ ਉਹ ਚਲੋ ਮੇਰਾ ਸ਼ੌਂਕ ਹੀ ਹੈ ਵੈਸੇ, ਕੱਲ੍ਹ ਤੋਂ ਪ੍ਰੋਗਰਾਮ ਸ਼ੁਰੂ ਨੇ ਤੇ ਉਹ ਅਸੀਂ ਕੱਦੂਆਂ ਦੀਆਂ ਜਿਹੜੀਆਂ ਵੱਲਾਂ ਵਗੈਰਾ ਉਹ ਸਾਰੀਆਂ ਸਾਡੇ ਦੋਸਤ ਨੇ ਰਾਜਪਾਲ ਨਰਸਰੀ ਭਾਈ ਦੇਸੀ, ਤੇ ਉਹ ਕਾਲੇ ਹੋਰੀ ਵੀਰੇ ਹੋਰੀ, ਸੋ ਉਹਨਾਂ ਨੇ ਪ੍ਰੋਵਾਈਡ ਕਰਵਾਈ ਸਾਰੀ, ਇਹਨੂੰ ਫੱਕ ਵੀ ਕਹਿ ਦਿੰਦੇ ਆਪਾਂ, ਤੇ ਜਿਹੜੀ ਗੰਢਿਆਂ ਦੀ ਪਨੀਰੀ ਹੈ ਤੇ ਵੱਲਾਂ ਅਸੀਂ ਸਾਰੀ ਕਿਸਮ ਦੀਆਂ ਲੈ ਕੇ ਆਏ ਕੱਲ੍ਹ, ਤੇ ਉਹ ਅੱਜ ਮੇਰਾ ਖਿਆਲ ਸਾਰੇ ਇਹ ਲੱਗ ਜਾਣਗੇ।
ਜੀ ਜੀ ਬਰਾੜ ਸਾਹਿਬ। ਹਾਂ ਜੀ, ਹਾਂ ਉਹਨਾਂ ਤੋਂ ਲੈ ਜਾਂਦੀਆਂ। ਠੀਕ, ਹਾਂ ਜੀ, ਵਾਹ,
ਉੱਤੋਂ ਬਾਬੇ ਨੇ ਮੀਂਹ ਪਾ ਦੇਣਾ। ਚਲੋ ਜੀ।
ਚਲੋ ਜੀ, ਹੈਂ ਜੀ
ਬਿਲਕੁਲ
ਰੱਬ ਨੇ ਜੱਟਾਂ ਵਾਲੀ ਫਿਰ ਰੱਬ ਨੇ ਵੀ ਕਰ ਦੇਣੀ ਹੈ। ਹੈਂ ਜੀ।
ਜੀ ਜੀ ਬਿਲਕੁਲ ਵੀਰੇ।
ਬਰਾੜ ਸਾਹਿਬ ਕੀ ਰੁਝੇਵੇਂ ਅੱਜ ਕੱਲ੍ਹ, ਕੀ ਚੱਲ ਰਿਹਾ ਹੈ ਜੀ?
ਅੱਜ ਕੱਲ੍ਹ ਵੀਰੇ ਸ਼ੋਅ ਚੱਲ ਰਹੇ ਨੇ, ਬਸ ਕੱਲ੍ਹ ਤੋਂ ਬਾਅਦ ਬਾਬੇ ਦੀ ਮਿਹਰ ਨਾਲ ਰੈਗੂਲਰ ਹੀ ਬਿਜ਼ੀ ਹੈ, ਮਤਲਬ ਮਾਰਚ ਤੱਕ।
ਜੀ ਵਾਹ, ਅਸੀਂ ਫਿਰ ਟਾਈਮ ਨਾਲ ਹੀ ਆ ਕੇ ਫੜ ਲਿਆ ਹੈ ਗੰਡੇ ਲਾਉਂਦਿਆਂ ਨੂੰ।
ਬਿਲਕੁਲ ਬਿਲਕੁਲ, ਅਚਨਚੇਤ। ਸਹੀ ਹੈ।
ਤੇ ਬਰਾੜ ਸਾਹਿਬ ਸਿਹਤਾਂ ਠੀਕ ਨੇ?
ਸਿਹਤ ਤਾਂ ਵੀਰੇ ਕਾਇਮ ਹੈ। ਦਰਅਸਲ ਗੱਲ ਇਹ ਹੁੰਦੀ, ਚਲੋ ਇਹ ਚੀਜ਼ਾਂ ਤਾਂ ਕੋਈ ਐਵੇਂ ਕਹਿ ਦਿੰਦਾ ਬਾਈ ਯਾਰ ਵੀ ਗੰਢਿਆਂ ਦਾ ਕੀ ਹੈ, ਚੱਲ ਦੋ ਬੋਰੀਆਂ ਉੱਥੋਂ ਮੰਡੀ ਚੋਂ ਮਿਲ ਜਾਂਦੀਆਂ ਨੇ, ਉਹ ਮਿਲ ਵੀ ਜਾਂਦੀਆਂ ਨੇ, ਪਰ ਤੁਸੀਂ ਜਿਹੜੀ ਤੁਹਾਡੀ ਐਕਟੀਵਿਟੀ ਹੋ ਜਾਂਦੀ ਹੈ, ਐਕਸਰਸਾਈਜ਼ ਹੋ ਜਾਂਦੀ ਹੈ, ਫਿਜ਼ੀਕਲ ਵਰਕ ਹੋ ਜਾਂਦਾ, ਪਰ ਸਭ ਤੋਂ ਵੱਡਾ ਗਹਿਣਾ ਤਾਂ ਤੁਹਾਡੀ ਸਿਹਤ ਹੀ ਹੈ।
ਹਾਂ ਸਹੀ ਗੱਲ ਹੈ
ਤੇ ਜੇ ਤੁਸੀਂ ਉਹਨੂੰ ਬਰਕਰਾਰ ਰੱਖ ਲਿਆ, ਫਿਰ ਦੂਜੇ ਨੰਬਰ 'ਤੇ ਤੁਸੀਂ ਬਹੁਤ ਚੜ੍ਹਦੀ ਕਲਾ 'ਚ ਰਹਿੰਦੇ ਹੋ।
ਜੀ।
ਜਦੋਂ ਤੁਸੀਂ ਬਾਗਬਾਨੀ ਕਰਦੇ ਹੋ, ਕੰਮ ਕਰਦੇ ਹੋ, ਕੋਈ ਵੀ ਕੰਮ ਆਪਣਾ ਕਰਦੇ ਹੋ, ਬਿਜ਼ੀ ਰਹਿੰਦੇ ਹੋ, ਤੇ ਘੱਟੋ ਘੱਟ ਬੰਦਾ
ਹੂੰ ਹੂੰ
ਮਤਲਬ ਸੋਸ਼ਲ ਮੀਡੀਆ ਤੋਂ ਵੀ ਥੋੜੀ ਦੂਰ, ਫੋਨ ਫੋਨ ਤੋਂ ਵੀ ਖਹਿੜਾ ਛੁੱਟਦਾ ਹੈ ਨਾ।
<laughs> ਦੇਖੋ, ਅਸੀਂ ਫੋਨ ਤੋਂ ਨਹੀਂ ਖਹਿੜਾ ਛਡਾ ਸਕੇ, ਫੋਨ ਸਾਡੇ ਹੱਥ 'ਚ ਹੈ, ਪਰ ਬਰਾੜ ਸਾਹਿਬ ਨੇ ਫੋਨ ਤੋਂ ਖਹਿੜਾ ਛਡਾਇਆ ਹੋਇਆ।
ਹਾਂ।
ਫੋਨ ਦੋ ਘੜੀ ਪਾਸੇ ਰੱਖਿਆ ਤਾਂ ਸਹੀ, ਚਲੋ ਇਸੇ ਬਹਾਨੇ ਹੈ ਹੀ ਆਪਾਂ।
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ।
ਤੇ ਬਰਾੜ ਸਾਹਿਬ, ਆਪਣਾ ਗੀਤਾਂ ਦੀ ਤੁਹਾਡੀ ਜਿਹੜੀ ਹੈ ਫਹਿਰਿਸਤ ਕਾਫੀ ਲੰਮੀ ਚੌੜੀ ਹੈ, ਤੇ ਨਵੇਂ ਗੀਤ, ਨਵੀਆਂ ਕੀ ਯੋਜਨਾਵਾਂ ਨੇ?
ਅ, ਨਵੇਂ ਗੀਤ ਆ ਰਹੇ ਵੀਰੇ, ਇੱਕ ਬੀਟ Song ਹੈ ਪੰਜਾਬੀ ਬੋਲਦੀ ਉਹਦਾ ਟਾਈਟਲ ਆ, ਉਹ ਬਹੁਤ ਜਲਦੀ ਰਿਲੀਜ਼ ਕਰਾਂਗੇ।
ਜੀ ਵਾਹ। ਜੀ।
ਤੇ ਇੱਕ ਪੂਰੀ ਦੁਗਾਣਿਆਂ ਦੀ ਜਿਹੜੇ ਦੇਸੀ ਡਿਊਟ ਨੇ, ਉਹ ਜਿ- ਜਿੱਦਾਂ ਪੁਰਾਣੇ ਦੁਗਾਣੇ ਹੁੰਦੇ ਸੀਗੇ, ਉਹਨਾਂ ਦੀ ਮੰਗ ਆ, ਉਹਨਾਂ ਦੀ ਮਤਲਬ ਗੈਪ ਹੀ ਪਿਆ ਖਾਲੀ ਇੱਕ, ਜਿੱਦਾਂ ਸਦੀਕ ਸਾਹਿਬ, ਦੀਦਾਰ ਸੰਧੂ ਸਾਹਿਬ, ਜਿਹੜਾ ਉਹ ਗੈਪ ਹੈ, ਉਸ ਕੋਸ਼ਿਸ਼ ਕੀਤੀ ਹੈ ਕਿ ਉਦਾਂ ਦਾ ਇੱਕ ਕਲਚਰਲ ਜਿਹੜੀ ਕੈਸੇਟ ਪੂਰੀ ਰੀਲ ਟੇਪ ਕਹਿ ਲਓ, ਅੱਠ ਗੀਤ ਮਤਲਬ।
ਹੂੰ ਹਾਂ, ਉਹਨਾਂ ਦੀ ਬੜੀ ਮੰਗ ਹੈ। ਜੀ। ਬਿਲਕੁਲ ਬਿਲਕੁਲ। ਬਰਾੜ ਸਾਹਿਬ। ਹੂੰ ਉਹ ਨਾ ਸਮੇਂ ਦੀ ਲੋੜ ਵੀ ਹੈ, ਕਿਉਂਕਿ ਜਦੋਂ ਕਿਤੇ ਗੱਡੀ 'ਚ ਆਕਾਸ਼ਵਾਣੀ ਬਠਿੰਡਾ ਸੁਣੀਦਾ ਹੈ ਤੇ ਉੱਥੇ ਸਾਡੇ ਸਰੋਤੇ ਜਿਹੜੇ ਆ ਮੰਗ ਬੜੀ ਕਰਦੇ ਆ ਦੁਗਾਣਿਆਂ ਦੀ, ਪਰ ਉਹਨਾਂ ਨੂੰ ਫਿਰ ਉਹੀ ਗੱਲ ਵੀ ਸੀਮਤ ਦੁਗਾਣੇ ਹੀ ਸੁਣਨ ਨੂੰ ਮਿਲ ਰਹੇ ਨੇ।
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ। ਸੀਮਤ ਉਹ, ਕਿਉਂਕਿ ਉਹ ਵਾਰੀ ਵਾਰੀ ਅਸੀਂ ਵੀ ਆਪਾਂ ਵੀ ਤਾਂ ਸੁਣਦੇ ਹਾਂ, ਅਸੀਂ ਵੀ ਰਾਹ ਖੇੜੇ ਜਾਂਦੇ ਹੁੰਦੇ ਗੱਡੀ ਦੇ ਵਿੱਚ ਪੁਰਾਣੇ, ਮਤਲਬ ਰਸ ਹੀ ਇੰਨਾ ਉਹਨਾਂ ਦੇ ਵਿੱਚ, ਪੁਰਾਣੇ ਦੁਗਾਣਿਆਂ ਦੇ ਵਿੱਚ।
ਹੂੰ ਜੀ ਜੀ ਜੀ
ਬਾਬੂ ਸਿੰਘ ਮਾਨ ਸਾਹਿਬ ਦੇ ਜਿਹੜੇ ਗਾਣੇ ਖਾਸ ਕਰਕੇ ਮੈਨੂੰ ਬਹੁਤ ਵਧੀਆ ਲੱਗਦੇ, ਤੇ ਉਹ ਉਹ ਕੁਛ ਉਹ ਆਪਾਂ ਟੇਪ ਰਿਲੀਜ਼ ਕਰਾਂਗੇ ਜੀ ਮਾਰਚ ਦੇ ਵਿੱਚ।
ਜੀ ਜੀ ਜੀ। ਤੇ ਇਸ ਬਾਬਤ ਤੁਹਾਡੇ ਨਾਲ ਹੋਰ ਖੁੱਲੀਆਂ ਗੱਲਾਂ ਕਰਾਂਗੇ। ਸਾਡੇ ਨਾਲ ਜੁੜਨ ਲਈ, ਇਹ ਸਮਾਂ ਦੇਣ ਲਈ, ਹੈ ਨਾ, ਆਪਣੇ ਇਸ ਸਮੇਂ 'ਚ ਬੜਾ ਕੀਮਤੀ ਸਮਾਂ ਇਹ ਜਿਹੜਾ ਤੁਸੀਂ ਇੱਥੇ ਬਿਤਾ ਰਹੇ ਹੋ, ਇਸ ਨੂੰ ਤੁਸੀਂ ਕਾਫੀ ਲੰਮੇ ਸਮੇਂ ਤੱਕ ਯਾਦ ਵੀ ਰੱਖੋਗੇ। ਤੇ ਸਾਡੇ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank you ਵੀਰੇ, thank you, thank you, ਮਿਹਰਬਾਨੀ।
ਸਾਥੀਓ, ਜੇਕਰ ਕੋਸ਼ਿਸ਼ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। Thank you.